ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਜਿਹੜੇ ਆ ਭੈਣਾਂ ਨੇ ਨਾ, ਇੱਕ ਦੋ ਭੈਣਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਛਾਈਆਂ ਬਾਰੇ ਕੁਝ ਦੱਸੋ ਕਿ ਸਾਡੇ ਬਹੁਤ ਜ਼ਿਆਦਾ ਛਾਈਆਂ ਪੈ ਗਈਆਂ ਫੇਸ ਦੇ ਉੱਪਰ, ਤੇ ਆਪਾਂ ਉਹਨਾਂ ਬਾਰੇ ਦੱਸਦੇ ਆ। ਛਾਈਆਂ ਦਾ ਕੁਛ ਤਾਂ ਇਹ ਹੁੰਦਾ ਵੀ ਜਿੱਦਾਂ ਆਪਣਾ ਖਾਣ ਪੀਣ ਵੀ ਆਪਾਂ ਥੋੜਾ ਜਿਹਾ ਠੀਕ ਕਰ ਲਈਏ ਹਨਾ, ਉਹਦੇ ਨਾਲ ਵੀ ਹੋ ਜਾਂਦਾ। ਜਿਵੇਂ ਵਿਟਾਮਿਨ ਸੀ ਵੱਧ ਤੋਂ ਵੱਧ ਆਪਾਂ ਨੂੰ ਲੈਣਾ ਚਾਹੀਦਾ ਹੈ ਤੇ ਬੀ ਬਾਰਾਂ, ਉਹਦੇ ਕਰਕੇ ਵੀ ਛਾਈਆਂ ਪੈ ਜਾਂਦੀਆਂ ਜਦੋਂ ਆਪਾਂ ਨੂੰ ਉਹਨਾਂ ਚੀਜ਼ਾਂ ਦੀ ਘਾਟ ਹੋ ਜਾਂਦੀ ਹੈ ਨਾ। ਬਾਕੀ ਚਲੋ ਹਨਾ, ਜਿਵੇਂ ਜਿਵੇਂ ਏਜ ਹੋ ਜਾਂਦੀ ਹੈ ਲੇਡੀਜ਼ ਦਾ, ਇਹ ਹੁੰਦਾ ਹੈ ਕਿ ਚਲੋ ਡਿਲੀਵਰੀ ਤੋਂ ਬਾਅਦ ਕਾਫੀ ਗੱਲਾਂ ਇਦਾਂ ਦੀਆਂ ਹੋ ਜਾਂਦੀਆਂ, ਕਮੀਆਂ ਹੋ ਜਾਂਦੀਆਂ ਵਿੱਚ, ਆਪਣੀ ਸਿਹਤ ਦੇ ਵਿੱਚ ਕਮੀਆਂ ਹੁੰਦੀਆਂ ਹੈ ਕਿ ਇਸ ਕਰਕੇ ਆਪਾਂ ਨੂੰ ਮਤਲਬ ਇਹ ਛਾਈਆਂ ਪੈ ਗਈਆਂ ਜਾਂ ਆਪਣੀ ਸਕਿਨ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਆਉਣ ਲੱਗ ਜਾਂਦੀਆਂ। ਤੇ ਕੁਛ ਤਾਂ ਆਪਦਾ ਖਾਣ ਪਾਣ ਵੀ ਆਪਾਂ ਨੂੰ ਸਹੀ ਕਰਨਾ ਚਾਹੀਦਾ। ਵਿਟਾਮਿਨ ਸੀ ਤਾਂ ਤੁਸੀਂ ਵੱਧ ਤੋਂ ਵੱਧ, ਇਹ ਹੁੰਦਾ ਵਿਟਾਮਿਨ ਸੀ, ਮਤਲਬ ਆਹ ਹੁਣ ਜਿੱਦਾਂ ਸਰਦੀ ਸਟਾਰਟ ਹੋ ਗਈ ਆ ਤੇ ਆਪਾਂ ਔਰੇਂਜ ਵਗੈਰਾ ਵੱਧ ਤੋਂ ਵੱਧ ਖਾਈਏ। ਦੋ ਔਰੇਂਜ ਆਪਾਂ ਡੇਲੀ ਖਾ ਸਕਦੇ ਹਾਂ, ਉਹਦਾ ਕੋਈ ਸਾਈਡ ਇਫੈਕਟ ਨਹੀਂਗਾ, ਨੈਚੁਰਲ ਚੀਜ਼ ਫਰੂਟ ਆ। ਦੋ ਆਪਾਂ ਫਿਰ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਵੈਸੇ ਵਿਟਾਮਿਨ ਸੀ ਇਹ ਹੁੰਦਾ ਕਿ ਆਪਾਂ ਨੂੰ ਨਿੰਬੂ ਦੇ ਵਿੱਚ ਜ਼ਿਆਦਾ ਹੁੰਦਾ ਹੈ ਤੇ ਆਪਾਂ ਨਿੰਬੂ ਖਾਂਦੇ ਨਹੀਂ ਵੈਸੇ। ਇਹ ਹੈ ਵੀ ਜੇ ਆਪਾਂ ਨੂੰ ਵੈਸੇ ਨਹੀਂ ਕਈ ਵਾਰ ਸਕੰਜਵੀ ਵਗੈਰਾ ਬਣਾਉਣੇ ਤਾਂ ਗਰਮੀ 'ਚ ਹੁੰਦਾ, ਤੇ ਸਰਦੀ ਦੇ ਵਿੱਚ ਵੀ ਅਜੇ ਤੇ ਆਪਾਂ ਨੂੰ ਨਿੰਬੂ ਦਾ ਅਚਾਰ ਬਗੈਰ ਮਸਾਲੇ ਜ਼ਿਆਦਾ, ਕਈ ਲੋਕ ਹੁੰਦਾ ਕਿ ਮਸਾਲੇ ਕਰਕੇ ਨਹੀਂ ਖਾਂਦੇ, ਤੇ ਸਿੰਪਲ ਜਿਹਾ ਬਣਾ ਕੇ ਤੇ ਤੁਸੀਂ ਉਹ ਖਾ ਸਕਦੇ ਹੋ। ਕਿ ਡੇਲੀ ਇੱਕ ਨਿੰਬੂ ਆਪਾਂ ਅਚਾਰ ਦੇ ਤੌਰ ਤੇ, ਜਿਵੇਂ ਆਪਾਂ ਅਚਾਰ ਪਾਇਆ ਹੋਇਆ, ਉਹ ਆਪਾਂ ਖਾ ਲਾਂਗੇ ਤਾਂ ਆਪਣੀ ਸਕਿਨ ਉਹਦੇ ਨਾਲ ਵੀ ਵਧੀਆ ਰਹੂਗੀ। ਤੇ ਤੁਹਾਨੂੰ ਦੱਸ ਦਿੰਨੇ ਆ, ਇੱਕ ਤਾਂ ਆਪਦਾ ਖਾਣ ਪਾਣ ਥੋੜਾ ਜਿਹਾ ਧਿਆਨ ਕਰਿਓ, ਤੇ ਬਾਕੀ ਆਪਾਂ ਤੁਹਾਨੂੰ ਦੱਸ ਦਿੰਨੇ ਇੱਕ ਹੋਮ ਰੈਮੇਡੀ ਆ, ਬਹੁਤ ਜ਼ਿਆਦਾ ਕਾਰਗਿਲ ਨੁਸਖਾ ਇਹ ਆਪਣਾ, ਤੇ ਬਹੁਤ ਜ਼ਿਆਦਾ ਜਲਦੀ ਇਫੈਕਟ ਕਰੂਗਾ ਤੁਹਾਡੇ ਫੇਸ ਦੇ ਉੱਪਰ, ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਆਹ ਆਪਾਂ ਆਲੂ ਲਿਆਏ, ਤੇ ਇਹਨੂੰ ਆਪਾਂ ਛਿੱਲ ਲੈਣੇ ਆ, ਫਿਰ ਤੁਹਾਨੂੰ ਦਿਖਾਉਣੇ ਆ। ਇਦਾਂ ਕਰਕੇ ਗ੍ਰੇਟ ਕਰ ਲੈਣਾ ਇਹਨੂੰ। ਇਹਦੀ ਚ ਕੱਢ ਦਿੰਦੇ ਹਾਂ। ਆਹ ਦੇਖੋ ਜੀ, ਇਹਦਾ ਇਦਾਂ ਨਾ ਆ ਵਾਧੂ ਰਸ ਨਿਕਲ ਆਉਂਦਾ, ਹੱਥ ਦੇ ਨਾਲ ਹੀ ਆਪਾਂ ਇਦਾਂ ਕੱਢ ਸਕਦੇ।
ਤੇ ਆਹ ਆਪਾਂ ਨਿੰਬੂ ਲੈ ਲਿਆ, ਇਹਦੇ 'ਚ ਆਪਾਂ ਦੋ ਤਿੰਨ ਬੂੰਦਾਂ ਨਿੰਬੂ ਦੀਆਂ ਨਿਚੋੜਤੀਆਂ। ਤੇ ਆਹ ਆਪਾਂ ਕਾਟਨ ਲੈ ਲਈਏ, ਇਹਨੂੰ ਆਪਾਂ ਇਦਾਂ ਕਰਕੇ ਮਿਕਸ ਕਰ ਲੈਣਾ। ਆਹ ਆਪਣੀ ਕਾਟਨ ਨੂੰ ਲੱਗ ਚੁੱਕਿਆ ਹੈ ਸਾਰਾ। ਤੇ ਜਿੱਥੇ ਜਿੱਥੇ ਆਪਣੇ ਛਾਈਆਂ ਹੋਣਗੀਆਂ, ਜੇ ਕਈਆਂ ਦੇ ਇਸ ਜਗ੍ਹਾ ਤੇ ਹੁੰਦੀਆਂ, ਕਈਆਂ ਦੇ ਇੱਥੇ ਵੀ, ਮੇਰੇ ਇਸ ਜਗ੍ਹਾ ਤੇ ਹੈਗੀ ਹੈ। ਮੈਂ ਵੈਸੇ ਮੇਰੇ ਬਹੁਤ ਜ਼ਿਆਦਾ ਲਾਈਟ ਹੋ ਗਈ ਹੈ, ਪਹਿਲਾਂ ਬਹੁਤ ਡਾਰਕ ਸੀ ਇਸ ਜਗ੍ਹਾ ਤੇ, ਬਸ ਫੇਸ ਤੇ ਮੇਰੇ ਇੱਥੇ ਨਹੀਂ ਹੈ, ਕਈਆਂ ਦੇ ਇਸ ਜਗ੍ਹਾ ਤੇ ਹੁੰਦੇ। ਜਿੱਥੇ ਵੀ ਤੁਹਾਡੇ ਛਾਈ ਹੈ, ਤੁਸੀਂ ਬਸ ਇਹਨੂੰ ਲਗਾ ਕੇ ਇਦਾਂ, ਮੇਰੇ ਇੱਥੇ ਹੀ ਹੈ ਤੇ ਮੈਂ ਇੱਥੇ ਹੀ ਲਾ ਲੈਣੀ ਹੈ, ਮੇਰੇ ਤਾਂ ਵੈਸੇ ਹੈ ਨਹੀਂ ਫੇਸ ਦੇ ਉੱਪਰ। ਇਹਨੂੰ ਇਦਾਂ ਲਗਾ ਕੇ ਤੁਸੀਂ, ਜੇ ਤੁਹਾਡੇ ਫੇਸ ਦੇ ਉੱਪਰ ਆ, ਤੁਸੀਂ ਇੱਥੇ ਲਗਾ ਕੇ ਬਸ ਇਹਨੂੰ ਜ਼ਿਆਦਾ ਕੋਈ ਮਸਾਜ ਨਹੀਂ ਕਰਨੀ, ਇਹਨੂੰ ਇਦਾਂ ਲਾਉਣਾ ਹੀ ਆ, ਜਿਵੇਂ ਆਪਾਂ ਕੋਈ ਮੈਡੀਸਨ ਲਾਉਣੇ ਆ ਉਦਾਂ ਨੂੰ ਲਾ ਕੇ ਇਦਾਂ ਦਾ ਕਰਕੇ ਇਹਨੂੰ ਛੱਡ ਦਿਓ। ਤੁਸੀਂ ਆਰਾਮ ਨਾਲ ਆਪਦਾ ਕੰਮ ਕਰੋ, ਦੋ ਘੰਟੇ ਵੀ ਲਾ ਕੇ ਬਸ ਇਹ ਹੈ ਕਿ ਭੁੱਲ ਜਾਓ ਇਹਨੂੰ ਵੀ ਅਸੀਂ ਕੁਝ ਲਾਇਆ ਸੀਗਾ ਫੇਸ ਦੇ ਉੱਪਰ। ਤੁਸੀਂ ਆਪਦਾ ਦੋ ਘੰਟੇ ਕੋਈ ਵੀ ਕੰਮ ਕਰ ਸਕਦੇ ਹੋ, ਜੇ ਕੱਪੜੇ ਧੋਣੇ ਤਾਂ ਕੱਪੜੇ ਧੋ ਧੋ ਕੇ ਉਸ ਤੋਂ ਬਾਅਦ ਆਪਦਾ ਫੇਸ ਕਲੀਨ ਕਰ ਸਕਦੇ ਹੋ। ਇਹ ਨਹੀਂ ਵੀ ਆਪਾਂ ਨੂੰ ਆਪਾਂ ਦੋ ਚਾਰ ਮਿੰਟ ਲਾ ਕੇ ਰੱਖਣਾ ਇਹਨੂੰ, ਆਪਾਂ ਉਦੋਂ ਹੀ ਵਾਸ਼ ਕਰ ਦਈਏ, ਨਹੀਂ, ਇਹਨੂੰ ਤੁਸੀਂ ਦੋ ਘੰਟੇ ਲਾ ਕੇ, ਤਿੰਨ ਘੰਟੇ ਵੀ ਲਾ ਕੇ ਰੱਖ ਲਓਗੇ ਤਾਂ ਬਹੁਤ ਹੀ ਵਧੀਆ, ਜਲਦੀ ਤੋਂ ਜਲਦੀ ਤੁਹਾਡੇ ਫਰਕ ਪੈ ਜਾਊਗਾ। ਤੇ ਇਹ ਨਹੀਂ ਵੀ ਆਪਾਂ ਉਦੋਂ ਹੀ ਉਤਾਰ ਦੇਣਾ, ਬਸ ਲਾ ਕੇ ਇਹਨੂੰ ਆਪਦਾ ਆਰਾਮ ਨਾਲ ਕੰਮ ਕਰੋ, ਕੋਈ ਉਹ ਨਹੀਂ ਹੈਗਾ। ਤੇ ਬਾਕੀ ਆਵੇ ਆਪਾਂ ਤਾਂ ਆਲੂ ਥੋੜਾ ਜ਼ਿਆਦਾ ਹੀ ਲੈ ਲਿਆ, ਤੇ ਆਲੂ ਆਪਾਂ ਅੱਧੇ, ਜਿਵੇਂ ਇੱਕ ਫਾੜੀ ਆਪਾਂ ਜੇ ਡੇਲੀ ਲਾਉਣਾ ਨਾ, ਤੇ ਆਪਾਂ ਆਲੂ ਦੀ ਇੱਕ ਫਾੜੀ ਲੈ ਸਕਦੇ ਹਾਂ, ਬਸ ਇੰਨਾ ਕੀ ਵਾਧੂ ਆ, ਵਿੱਚੋਂ ਜੂਸ ਨਿਕਲੇ ਹੁੰਦਾ। ਤੇ ਥੋੜ੍ਹੀਆਂ ਜਿਹੀਆਂ ਬੂੰਦਾਂ ਆਪਾਂ ਨਿੰਬੂ ਦੀਆਂ ਪਾਉਣੀਆਂ ਵਿੱਚ, ਤੇ ਤੁਸੀਂ ਲਗਾ ਕੇ ਤੇ ਫਿਰ ਭੈਣੋ, ਜਿਹੜੀਆਂ ਭੈਣਾਂ ਨੇ ਕਮੈਂਟ ਕੀਤਾ ਸੀਗਾ ਕਿ ਛਾਈਆਂ ਬਾਰੇ, ਉਹ ਤੁਸੀਂ ਆਪਦਾ ਲਗਾ ਕੇ ਤੇ ਮਹੀਨਾ ਵੀਹ ਦਿਨ ਤੁਸੀਂ ਡੇਲੀ ਕਰਕੇ ਦੇਖੋ, ਫਿਰ ਤੁਸੀਂ ਕਮੈਂਟ ਕਰਿਓ ਕਿ ਤੁਹਾਨੂੰ ਕੁਝ ਫਰਕ ਲੱਗਿਆ ਕਿ ਨਹੀਂ ਲੱਗਿਆ। ਪਰ ਵੈਸੇ ਇਹਦੇ ਨਾਲ ਬਹੁਤ ਜਲਦੀ ਫਰਕ ਪੈਂਦਾ ਹੈ। ਤੇ ਤੁਸੀਂ ਆਪਦਾ ਖਾਣ ਦਾ ਵੀ ਥੋੜਾ ਜਿਹਾ ਧਿਆਨ ਕਰਿਓ, ਵਿਟਾਮਿਨ ਸੀ ਤੇ ਬੀ ਟਵੈਲਵ, ਬੀ ਟਵੈਲਵ ਦੀ ਤਾਂ ਵੈਸੇ ਮੈਨੂੰ ਲੱਗਦਾ ਵੀ ਮੈਡੀਸਨ ਵਗੈਰਾ ਹੀ ਥੋੜੀ ਬਹੁਤੀ ਮਿਲਦੀ ਹੈ, ਪਰ ਚਲੋ ਜੇ ਬੀ ਟਵੈਲਵ ਨਹੀਂ ਵੀ ਆਪਾਂ ਲੈ ਸਕਦੇ ਤੇ ਵਿਟਾਮਿਨ ਸੀ ਉਹ ਵਾਲਾ ਹੁਣ ਜਿੱਦਾਂ ਕਿ ਆਪਾਂ ਨੂੰ ਹੋ ਜਾਣਗੇ ਔਰੇਂਜ ਵਾਧੂ, ਤੇ ਨਿੰਬੂ ਦਾ ਸੇਵਨ ਕਰ ਸਕਦੇ ਹੋ ਤੁਸੀਂ। ਤੇ ਜ਼ਰੂਰ ਇਹ ਕਰਿਓ ਤੇ ਫਿਰ ਤੁਸੀਂ ਦੇਖਿਓ ਕਿ ਤੁਸੀਂ ਖੁਦ ਕਹੋਗੇ ਕਿ ਸਾਡੇ ਤਾਂ ਫਰਕ ਪੈ ਗਿਆ।
ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਪਲੀਜ਼ ਵੱਧ ਤੋਂ ਵੱਧ। ਤੇ ਅਸੀਂ ਵੀ ਦੇਖ ਲਓ ਤੁਹਾਡੇ ਲਈ ਕੋਈ ਵੀ ਆਪਾਂ ਨੂੰ ਭੈਣ ਕਮੈਂਟ ਕਰਦੀ ਹੈ ਤੇ ਆਪਾਂ ਕਹਿੰਦੇ ਆ ਕਿ ਚਲੋ ਆਪਾਂ ਅਗਲੇ ਦੀ ਜੋ ਵੀ ਪ੍ਰੋਬਲਮ ਆ ਤੇ ਆਪਾਂ ਉਹਦੇ ਬਾਰੇ ਉਹਨੂੰ ਦੱਸ ਦਈਏ। ਤੇ ਪਹਿਲਾਂ ਆਪ ਖੁਦ ਸਰਚ ਮਾਰੀਦਾ, ਆਪਦੇ ਤੇ ਟਰਾਈ ਕਰਕੇ ਦੇਖੀਦਾ ਵੀ ਮੈਨੂੰ ਫਰਕ ਪਿਆ ਹੈ ਕਿ ਨਹੀਂ, ਜਾਂ ਕੋਈ ਵੀ ਆਪਦੇ ਜਿਵੇਂ ਕੋਈ ਰਿਸ਼ਤੇਦਾਰ ਉਹਨਾਂ ਨੂੰ ਕਹੀਦਾ ਵੀ ਤੁਸੀਂ ਆਹ ਵਾਲਾ ਯੂਜ਼ ਕਰਕੇ ਦੇਖੋ। ਤੇ ਆਪਾਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਆਂ ਕਿ ਜਿਹੜੀ ਆਪਾਂ ਆਪਦੇ ਰਿਸ਼ਤੇਦਾਰਾਂ ਨੇ ਜਾਂ ਆਪਾਂ ਖੁਦ ਟਰਾਈ ਕੀਤਾ ਹੁੰਦਾ ਵੀ ਆਪਾਂ ਨੂੰ ਫਰਕ ਪੈ ਗਿਆ। ਤੇ ਆਪਾਂ ਵੈਸੇ ਨਹੀਂ ਇਦਾਂ ਦੱਸਦੇ ਕਿ ਉਦਾਂ ਹੀ ਚੱਕ ਕੇ ਕੁਝ ਵੀ ਆਪਾਂ ਦੱਸ ਦਿੱਤਾ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਓਕੇ।